ਕਿਉਂਕਿ ਸ਼੍ਰੋਮਣੀ Akali Dal ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਸੀ। ਸ਼੍ਰੋਮਣੀ Akali Dal ਸ਼੍ਰੋਮਣੀ ਕਮੇਟੀ ਤੋਂ ਬਾਅਦ ਇੱਕ ਮਹੀਨੇ ਬਾਅਦ ਬਣਿਆ ਸੀ। ਤੇ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ Akali Dal ਨੂੰ ਪ੍ਰਵਾਨ ਨਹੀਂ ਕਰਨਾ ਤੇ ਕਿੱਥੋਂ ਕਰਾਂਗੇ? ਤੇ ਜੇ ਅਸੀਂ ਮੁਨੱਕਰ ਹੀ ਹੋ ਜੇ, ਫਿਰ ਤੇ ਸਲਾਮ ਜਵਾਬ ਦੋਨੋਂ ਕਰੇ ਮੁੱਢੋਂ ਕੁੱਥਾ ਜਾਏ। ਤੇ ਦੇਖ ਲਓ, ਕਦੀ ਗੋਡੇ ਟੁੱਟਦੇ, ਕਦੀ ਮੋਢੇ ਟੁੱਟਦੇ, ਫਿਰ ਤੇ ਆਹ ਕੁਝ ਹੀ ਹੋਣਾ। ਘਰੋਂ ਅਸੀਂ ਬਾਹਰ ਨਿਕਲਣ ਜੋਗੇ ਨਹੀਂ। ਅਸੀਂ ਜਦ ਬਾਹਰ ਨਿਕਲਦੇ ਤੇ ਲੋਕੀ ਸਾਨੂੰ ਬਸ ਇੰਨਾ ਕੀ ਹੈ ਨਾ ਸੋਚੀ ਜਾਂਦੇ ਆ, ਸਲੂਟ ਵੱਜੀ ਜਾਂਦੀ ਹੈ ਜੀ, ਆ ਸਾਡੇ ਵਰਕਰਾਂ ਵਰਗੇ ਕੋਈ ਜਿੰਦਾਬਾਦ ਕਰੀ ਜਾਂਦੇ ਹੈ ਜੀ, ਕੋਈ ਕਹਿੰਦੇ ਜੀ ਬਸ ਠੀਕ ਹੈ ਜੀ, ਠੀਕ ਹੀ ਹੈ, ਤਾਮ ਝਾਮ ਤੇ ਹੈ ਨਾ। ਸਾਡੇ ਕੋਲ ਐਡੀ ਵੱਡੀ ਫੋਰਸ ਹੈ, ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਗੱਡੀਆਂ ਮਿਲੀਆਂ ਹੋਈਆਂ ਨੇ, ਅਸੀਂ ਜਾਇਦਾਦਾਂ ਦੇ ਮਾਲਕ ਹੈ। ਕੀ ਕਰਨੀਆਂ, ਕੀ ਕਰਨੀਆਂ ਦੱਸੋ ਜਾਇਦਾਦਾਂ? ਸ਼੍ਰੋਮਣੀ Akali Dal ਤੁਹਾਡਾ ਹੈ, ਕਿਸੇ ਦੀ ਬਾਪ ਦੀ ਜਾਇਦਾਦ ਨਹੀਂ ਹੈ, ਮੇਰਾ ਵੀ ਨਹੀਂ, ਕਿਸੇ ਹੋਰ ਦਾ ਵੀ ਨਹੀਂ, ਇਹ ਤੁਹਾਡਾ ਹੈ। ਜਦੋਂ ਕੋਈ ਕਹਿ ਦਿੰਦਾ ਨਾ ਉਹ ਫਲਾਨਾ ਬੰਦਾ ਬੜਾ ਇਮਾਨਦਾਰ ਹੈ ਜੀ, ਉਹ ਇਮਾਨਦਾਰੀ ਕਾਹਦੀ? ਜਿਹੜਾ ਬੰਦਾ ਆਪਣੀ ਕੁਰਸੀ ਨਾਲ ਹੀ ਬੇਈਮਾਨੀ ਕਰ ਜੇ। ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸੀ, ਹਿੰਮਤ ਸੀ ਨਾ ਕਹਿੰਦਾ ਉਹ ਬਾਦਲ ਸਾਹਿਬ ਗਲਤ ਕਰ ਰਹੇ ਹੋ, ਮੈਂ ਨਹੀਂ ਮੰਨਣਾ। ਜੁਰਤ ਵੀ ਚਾਹੀਦੀ ਹੈ ਇੱਕ ਪ੍ਰਧਾਨ ਚ, ਉਹਦੇ ਕੋਲ ਕੁਰਸੀ ਹੈ, ਉਹਦੇ ਕੋਲ ਕਲਮ ਹੈ, ਉਹ ਆਪਣੀ ਕਲਮ ਨਾਲ ਸਭ ਕੁਝ Akali Dal ਵੀ ਠੀਕ ਕਰ ਸਕਦਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਬਣਾਈ ਰੱਖ ਸਕਦਾ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੀਚੇ ਸਭ ਨੂੰ ਝੁਕਾ ਸਕਦਾ ਸੀ, ਪਰ ਉਹ ਆਪ ਹੀ ਡਰਪੋਕ ਬੁਜ਼ਦਿਲ ਛੱਡ ਕੇ ਚਲਾ ਗਿਆ। ਅੱਜ ਕੌਣ ਚਲਾ ਰਿਹਾ ਉੱਥੇ, ਪੁੱਛਿਓ ਜਰਾ ਮੈਨੂੰ। ਕਹਿੰਦੇ ਬਾਕੀ ਤਾਂ ਠੀਕ ਹੈ, ਪਰ ਉਸ ਵੇਲੇ ਦੁੱਖ ਹੋਇਆ ਜਦੋਂ ਕਹਿੰਦੇ ਅਸੀਂ ਤਾਂ ਉੱਥੇ ਸਾਹਿਬ ਦਾ ਕੋਈ ਝੂਠ ਹੀ ਬੋਲ ਦਿੱਤਾ ਸੀ। ਝੂਠ ਬੋਲਣਾ ਸੀ ਤੇ ਜਾਣਾ ਕਾਹਤੋਂ ਸੀ? ਜੇ ਝੂਠ ਬੋਲਣਾ ਸੀ ਤੇ ਉੱਥੇ ਹੀ ਝੂਠ ਬੋਲ ਦਿੰਦੇ ਵੀ ਅਸੀਂ ਕੁਝ ਵੀ ਨਹੀਂ ਕੀਤਾ। ਇਹ ਵੀ ਦੁੱਖ ਹੈ ਕਿ ਸਾਡੀ ਜਿਹੜੀ ਉਹ ਲੋਕਾਂ 'ਚ ਅਕਸ ਗਿਆ ਸੀ, ਉਸ ਅਕਸ ਨੂੰ ਬੜਾ ਢਾਹ ਲੱਗੀ। ਜਿਹੜੀ ਲੋਕ ਦੰਦ ਮੀਚਣ ਲੱਗ ਪਏ ਸੀ, ਕਹਿੰਦੇ ਸਾਡੇ ਧਰਮਾਂ ਵਿੱਚ ਵੀ ਏਦਾਂ ਦੀ ਸ਼ਕਤੀ ਹੋਣੀ ਚਾਹੀਦੀ ਹੈ, ਇਹੋ ਜਿਹੀ ਸੰਸਥਾ ਹੋਣੀ ਚਾਹੀਦੀ ਹੈ ਜਿਹੜੀ ਖਿੱਚ ਕੇ ਰੱਖੇ, ਕੋਈ ਕੁਸਕਣ ਨਾ ਦੇਵੇ। ਮੈਂ ਸਿੰਘ ਸਾਹਿਬ ਜੀ ਨੂੰ ਕਿਹਾ, ਸਿੰਘ ਸਾਹਿਬ ਭਾਵੇਂ ਆਪਾਂ ਨੂੰ ਝੱਲਣੀਆਂ ਪੈਂਦੀਆਂ, ਕਿਉਂਕਿ ਜਦੋਂ ਜੋਰਾਵਰ ਜ਼ੋਰ ਦਿਖਾਉਂਦਾ ਨਾ, ਉਹ ਸਾਰਾ ਕੁਝ ਦੇਖਣਾ ਪੈਂਦਾ ਹੈ। ਪਰ ਬੰਦਾ ਉਹੀ ਹੈ, ਮਰਦ ਉਹੀ ਹੈ ਜਿਹੜਾ ਆਪਣਾ ਮਿਸ਼ਨ ਨਹੀਂ ਛੱਡਦਾ ਛੱਡਦਾ ਆਪਣਾ ਅਕੀਦਾ ਨਹੀਂ ਛੱਡਦਾ। ਮੈਂ ਪ੍ਰਧਾਨ ਜਦੋਂ ਬਣੀ, ਮੈਨੂੰ ਪਤਾ ਸਿੰਘ ਸਾਹਿਬ ਨੇ ਗਲਤੀ ਕੀਤੀ ਸੀ, ਮੈਂ ਉਹਨੂੰ ਵੀ ਕਿਹਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ। ਜਦੋਂ ਮਰਿਆਦਾ ਉਹਨੇ ਤੋੜੀ, ਘਾਣ ਕੀਤਾ ਪੰਜ ਪ੍ਰਧਾਨੀ ਦਾ, ਆਪਾਂ ਉਹ ਵੀ ਨਹੀਂ ਪਰਵਾਹ ਕੀਤੀ। ਜਦੋਂ ਮੂਲ ਮੰਤਰ ਦੇ ਨਾਲ ਛੇੜਛਾੜ ਕਰਨ ਲੱਗੇ, ਭਾਵੇਂ ਉਹ ਸੈਂਟਰ 'ਚ ਵਜ਼ੀਰ ਵੀ ਸੀ, ਮੈਂ ਉਹਦੀ ਵੀ ਪਰਵਾਹ ਨਹੀਂ ਕੀਤੀ ਸੀ। ਬਹੁਤ ਸਾਰੀਆਂ ਐਸੀਆਂ ਗੱਲਾਂ ਸੀ ਜਿਹੜੀ ਪਰਵਾਹ ਹੀ ਨਹੀਂ ਕੀਤੀ, ਕਿਉਂਕਿ ਮੈਨੂੰ ਗੁਰੂ ਦਾ ਪਹਿਲਾਂ ਸਤਿਕਾਰ ਹੈ, ਪਹਿਲਾਂ ਗੁਰੂ ਦੀ ਕਮਾਈ ਕਰਨੀ ਹੈ, ਪਹਿਲਾਂ ਗੁਰੂ ਨੂੰ ਬਖਸ਼ਿਸ਼ ਕਰਨੀ ਹੈ, ਗੁਰੂ ਦਾ ਸਤਿਕਾਰ ਕਰਕੇ ਖੁਸ਼ੀ ਲੈਣੀ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਅੱਜ ਤੁਸੀਂ ਮੈਨੂੰ ਪਤਾ ਥਾਂ ਥਾਂ ਦੇ ਉੱਤੇ ਕੀ ਬਣੂਗਾ ਕੀ ਬਣੂਗਾ, ਬੜੀਆਂ ਕੰਨ ਸਾਡੇ ਸਾਰੇ ਦਿਨ ਸੁਣਦੇ ਹੈ, ਕੀ ਕਰਾਂਗੇ, ਸਭ ਕੁਝ ਹੋਏਗਾ, ਸਭ ਕੁਝ। ਮੈਂ ਤੇ ਸ਼ੁਕਰ ਕਰਦੀ ਕਿ ਸੱਚ ਨਿਕਲਣ ਲੱਗਾ, ਮੈਂ ਸ਼ੁਕਰ ਕਰਦੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਸਾਹਿਬ ਨੂੰ ਜਦੋਂ ਅਸੀਂ ਪਦਵੀ ਦਿੰਦੇ ਆ ਨਾ, ਆ ਪਹਿਲੀ ਵਾਰੀ ਲੋਕਾਂ ਨੂੰ ਪਤਾ ਲੱਗਾ ਕਿ ਪਹਿਲੀ ਦਸਤਾਰ ਕੌਣ ਦਿੰਦਾ। ਪਹਿਲਾਂ ਪਤਾ ਸੀ ਤੁਹਾਨੂੰ? ਪਚਾਨਵੇਂ ਪਰਸੈਂਟ ਲੋਕਾਂ ਨੂੰ ਨਹੀਂ ਸੀ ਪਤਾ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਜਾਂ ਬਾਕੀ ਜਥੇਦਾਰਾਂ ਨੂੰ ਜਾਂ ਸਿੰਘ ਸਾਹਿਬਾਨਾਂ ਨੂੰ ਜਦੋਂ ਕੋਈ ਪਦਵੀ ਦਿੱਤੀ ਜਾਂਦੀ ਹੈ, ਸੇਵਾ ਦਿੱਤੀ ਜਾਂਦੀ ਹੈ, ਤੇ ਸਭ ਤੋਂ ਪਹਿਲਾਂ ਅਰਦਾਸ ਤੋਂ ਬਾਅਦ ਪਹਿਲੀ ਦਸਤਾਰ ਕੌਣ ਦਿੰਦਾ? ਹੈੱਡ ਗ੍ਰੰਥੀ, ਮੁੱਖ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ। ਮੇਰੇ ਖਿਆਲ ਹੁਣ ਸੰਗਤਾਂ ਨੂੰ ਪਤਾ ਲੱਗਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਜਦੋਂ ਮੁੱਖ ਗ੍ਰੰਥੀ ਉੱਥੇ ਲਾਏ ਨਾ ਬਾਬਾ ਬੁੱਢਾ ਜੀ ਨੂੰ, ਸਾਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਨਹੀਂ ਚੈਨ ਆਈ, ਸੋਚ ਸੋਚ ਕੇ ਸੋਚ ਸੋਚ ਕੇ ਕਿ ਮੈਂ ਮੁੱਖ ਗ੍ਰੰਥੀ ਥਾਪਣਾ, ਕਿਹਨੂੰ ਥਾਪਾਂ? ਛੇ ਗੁਰੂ ਸਾਹਿਬਾਨਾਂ ਨੂੰ ਸੇਵਾ ਦਿੱਤੀ ਸੀ, ਛੇ ਗੁਰੂ ਸਾਹਿਬਾਨਾਂ ਨੂੰ ਪਦਵੀਆਂ ਦਿੱਤੀਆਂ। ਸਾਧ ਸੰਗਤ ਜੀ, ਉਹ ਛੋਟੀ ਤਾਕਤ ਨਹੀਂ ਹੈ। ਅੱਜ ਜਦੋਂ ਬਾਬਾ ਬੁੱਢਾ ਜੀ ਦੇ ਸਥਾਨ ਤੇ ਬੈਠੇ ਹੈੱਡ ਗ੍ਰੰਥੀ ਉਹਨੂੰ ਕੋਈ ਅਪਮਾਨਜਨਕ ਸ਼ਬਦ ਬੋਲਦਾ ਹੈ, ਤਾਂ ਫਿਰ ਤੁਸੀਂ ਇਹ ਦੱਸੋ ਕਿ ਸਿੱਖੋ, ਤੁਹਾਡਾ ਇਤਿਹਾਸ ਕਲੰਕਿਤ ਹੋ ਰਿਹਾ ਕਿ ਤੁਹਾਡਾ ਇਤਿਹਾਸ ਜਿਹੜਾ ਸੁਨਹਿਰੀ ਬਣ ਰਿਹਾ, ਕਾਲਾ ਇਤਿਹਾਸ ਅੱਜ ਬਣ ਰਿਹਾ। ਜਾਗ ਕੇ ਰਹੋ, ਕੂੜ ਵਿੱਚ ਨਾ ਪਾਓ, ਦੁਬਿਧਾ ਚ ਨਾ ਪਾਓ। ਸਿੰਘ ਸਾਹਿਬ ਜੀ, ਦੁੱਖ ਲੱਗਦਾ ਸਾਨੂੰ। ਇੱਕ Akali Dal ਨੂੰ ਇਕੱਠਾ ਕਰਨ ਵਾਸਤੇ ਉਸ ਵੇਲੇ ਜਦੋਂ ਸਾਨੂੰ ਸਾਰਿਆਂ ਨੂੰ ਐਲਾਨ ਕੀਤਾ, ਸਾਰੇ ਇਕੱਠੇ ਹੋ ਜਾਓ, ਅਸੀਂ ਸ਼ੁਕਰ ਕੀਤਾ, ਪਰ ਉਹਨੂੰ ਪੁਨਰ ਸੁਰਜੀਤ ਕਰੋ, ਪੁਨਰ ਸੁਰਜੀਤ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਕਿ ਇਹ ਪੁਨਰ ਸੁਰਜੀਤ ਇਸ ਕਮੇਟੀ ਰਾਹੀਂ ਭਰਤੀ ਕੀਤੀ ਜਾਵੇ ਵਰਕਰਾਂ ਦੀ, ਉਹਨਾਂ ਵਰਕਰਾਂ ਵਿੱਚੋਂ ਡੈਲੀਗੇਟ ਬਣਾਏ ਜਾਣ, ਡੈਲੀਗੇਟਸ ਪ੍ਰਧਾਨ ਚੁਣਨ, ਆਪਣੇ ਆਪ ਹੀ ਤੁਸੀਂ ਇਕੱਠੇ ਹੋ ਜਾਓਗੇ। ਕਿਹੜੀ ਮਾੜੀ ਗੱਲ ਕੀਤੀ ਸੀ ਇਹ 'ਚ? ਉਹ ਨਹੀਂ ਜੀ ਮੰਨਣੀ।
ਬਾਕੀ ਸਭ ਕੁਝ ਠੀਕ ਹੈ। ਉਹ ਨਹੀਂ ਮੰਨਣਾ। ਕਿਉਂ? ਕਿਉਂਕਿ ਸ਼੍ਰੋਮਣੀ Akali Dal ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਸੀ। ਸ਼੍ਰੋਮਣੀ Akali Dal ਸ਼੍ਰੋਮਣੀ ਕਮੇਟੀ ਤੋਂ ਬਾਅਦ ਇੱਕ ਮਹੀਨੇ ਬਾਅਦ ਬਣਿਆ ਸੀ। ਤੇ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ Akali Dal ਨੂੰ ਪ੍ਰਵਾਨ ਨਹੀਂ ਕਰਨਾ ਤੇ ਕਿੱਥੋਂ ਕਰਾਂਗੇ? ਬਾਹਰੀਆਂ ਏਜੰਸੀਆਂ ਕੋਲੋਂ, ਬਾਹਰੀਆਂ ਪਾਰਟੀਆਂ ਕੋਲੋਂ? ਬੱਲੇ ਬੱਲੇ ਕਰੀ ਜਾਓ, ਬਸ ਠੀਕ ਹੈ, ਮੁਰਦਾਬਾਦ ਜਿੰਦਾਬਾਦ, ਜਿਉਂਦੇ ਕਿੱਦਾਂ ਰਵਾਂਗੇ? ਸਾਧ ਸੰਗਤ ਜੀ, ਸ਼੍ਰੋਮਣੀ Akali Dal ਤੁਹਾਡਾ ਹੈ, ਕਿਸੇ ਦੀ ਬਾਪ ਦੀ ਜਾਇਦਾਦ ਨਹੀਂ ਹੈ, ਮੇਰਾ ਵੀ ਨਹੀਂ, ਕਿਸੇ ਹੋਰ ਦਾ ਵੀ ਨਹੀਂ, ਇਹ ਤੁਹਾਡਾ ਹੈ। ਪਰ ਤੁਸੀਂ ਹੁਣ ਲਾਮਬੰਦ ਹੋਣਾ ਹੈ। ਕਾਹਦੇ ਲਈ? ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ। ਹੁਕਮਨਾਮਾ ਕਿਸੇ ਵਿਅਕਤੀ ਦਾ ਨਹੀਂ ਹੁੰਦਾ, ਹੁਕਮਨਾਮਾ ਗੁਰੂ ਦਾ ਹੁੰਦਾ ਵੈਸੇ, ਪਰ ਗੁਰੂ ਦੇ ਸਥਾਨ ਦੇ ਉੱਤੇ ਪੰਜ ਪੰਜਾਂ ਦੇ ਵਿੱਚ ਮੇਰੇ ਪਾਤਸ਼ਾਹ ਨੇ ਜੋ ਅੰਮ੍ਰਿਤ ਛਕਿਆ ਨਾ, ਪਹਿਲਾਂ ਛਕਾ ਕੇ ਫਿਰ ਕਿਹਾ ਹੁਣ ਤੁਸੀਂ ਪੰਜ ਮੈਨੂੰ ਛਕਾਓ ਤੇ ਮੈਨੂੰ ਸਿੰਘ ਸਜਾਓ। ਉਹਨਾਂ ਨੇ ਗੁਰੂ ਦਾ ਦਰਜਾ ਦੇ ਦਿੱਤਾ ਉਸ ਵੇਲੇ ਪੰਜ ਸਿੰਘ ਸਾਹਿਬਾਨ। ਤੇ ਫਿਰ ਜੇ ਪੰਜ ਸਿੰਘ ਸਾਹਿਬਾਨ ਪੰਜ ਪ੍ਰਧਾਨੀ ਨਾਲ ਕੋਈ ਆਵਾਜ਼ ਦਾ ਦਿੰਦੇ ਹੈ, ਸਾਨੂੰ ਕੋਈ ਹਦਾਇਤ ਕਰਦੇ ਹੈ, ਉਹਨੂੰ ਹੁਕਮਨਾਮਾ ਸਮਝਿਆ ਜਾਂਦਾ ਹੈ। ਤੇ ਜੇ ਅਸੀਂ ਮੁਨੱਕਰ ਹੀ ਹੋ ਜੇ, ਫਿਰ ਤੇ ਸਲਾਮ ਜਵਾਬ ਦੋਨੋਂ ਕਰੇ ਮੁੱਢੋਂ ਕੁੱਥਾ ਜਾਏ। ਤੇ ਦੇਖ ਲਓ, ਕਦੀ ਗੋਡੇ ਟੁੱਟਦੇ, ਕਦੀ ਮੋਢੇ ਟੁੱਟਦੇ, ਫਿਰ ਤੇ ਆਹ ਕੁਝ ਹੀ ਹੋਣਾ। ਘਰੋਂ ਅਸੀਂ ਬਾਹਰ ਨਿਕਲਣ ਜੋਗੇ ਨਹੀਂ। ਅਸੀਂ ਜਦ ਬਾਹਰ ਨਿਕਲਦੇ ਤੇ ਲੋਕੀ ਸਾਨੂੰ ਬਸ ਇੰਨਾ ਕੀ ਹੈ ਨਾ ਸੋਚੀ ਜਾਂਦੇ ਆ, ਸਲੂਟ ਵੱਜੀ ਜਾਂਦੀ ਹੈ ਜੀ, ਆ ਸਾਡੇ ਵਰਕਰਾਂ ਵਰਗੇ ਕੋਈ ਜਿੰਦਾਬਾਦ ਕਰੀ ਜਾਂਦੇ ਹੈ ਜੀ, ਕੋਈ ਕਹਿੰਦੇ ਜੀ ਬਸ ਠੀਕ ਹੈ ਜੀ, ਠੀਕ ਹੀ ਹੈ, ਤਾਮ ਝਾਮ ਤੇ ਹੈ ਨਾ, ਸਾਡੇ ਕੋਲ ਐਡੀ ਵੱਡੀ ਫੋਰਸ ਹੈ, ਜ਼ੈਡ ਸੀ ਓ ਦੀ ਮਿਲੀ ਹੋਈ ਹੈ, ਗੱਡੀਆਂ ਮਿਲੀਆਂ ਹੋਈਆਂ ਨੇ, ਅਸੀਂ ਜਾਇਦਾਦਾਂ ਦੇ ਮਾਲਕ ਹੈ, ਕੀ ਕਰਨੀਆਂ, ਕੀ ਕਰਨੀਆਂ ਦੱਸੋ ਜਾਇਦਾਦਾਂ? ਸੱਚੇ ਪਾਤਸ਼ਾਹ ਕੋਲੋਂ ਇੱਜ਼ਤ ਮੰਗੋ, ਸਤਿਕਾਰ ਮੰਗੋ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤਰਲੇ ਪਾਨੇ ਸ਼੍ਰੋਮਣੀ ਕਮੇਟੀ ਦੀ ਚੋਣ ਆਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਵੇ। ਹੁਣ ਤੁਸੀਂ ਸੁਚੇਤ ਹੋ ਕੇ ਰਹਿਣਾ, ਫਿਰ ਨਾ ਗੁੰਮਰਾਹ ਹੋ ਕੇ ਬਹਿ ਜਿਓ, ਬੜੇ ਆਉਣੇ ਤੁਹਾਡੇ ਕੋਲ। ਹੁਣ ਤੁਸੀਂ ਇਹ ਦੱਸੋ, ਮੈਨੂੰ ਸਵੇਰੇ ਕੋਈ ਫੋਨ ਕਰਦੇ ਸੀ, ਮੈਂ ਕਿਹਾ ਫੇਰ ਗੱਲ ਕਰਾਂਗੇ। ਹੁਣ ਇਹ ਦੱਸੋ, ਦੋ ਦਸੰਬਰ ਨੂੰ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਜਾਰੀ ਕੀਤਾ, ਜੇ ਹੁਣ ਉਹ ਨਵੇਂ ਸਿਰਿਓਂ ਹੋਰ ਪੰਜ ਸਿੰਘ ਸਾਹਿਬਾਨ ਬਿਠਾ ਕੇ ਕਤਲ ਕਰਾ ਦੇਣ, ਮਨਜ਼ੂਰ ਹੋ ਜਾਏਗਾ? ਜਿਹੜਾ ਕੌਮ ਨੇ ਹੁਕਮਨਾਮਾ ਪ੍ਰਵਾਨ ਕਰ ਲਿਆ, ਮਨਜ਼ੂਰ ਉਹੀ ਹੋਣਾ ਹੈ। ਇਹ ਕੌਮ ਨੇ ਪ੍ਰਵਾਨ ਕੀਤਾ, ਗੁਰਬਚਨ ਸਿੰਘ ਜਥੇਦਾਰ ਨੇ ਹੁਕਮਨਾਮਾ ਕੀਤਾ ਸੀ ਨਾ, ਕੌਮ ਨੇ ਪ੍ਰਵਾਨ ਕੀਤਾ ਸੀ, ਜਦ ਰਾਮ ਰਹੀਮ ਦੀ ਮਾਫੀ ਵਾਲਾ ਕੀਤਾ ਸੀ ਪ੍ਰਵਾਨ, ਮੁੜ ਕੇ ਰੱਦ ਕਰਨਾ ਪਿਆ।
ਕਿਉਂਕਿ ਪ੍ਰਵਾਨ ਨਹੀਂ ਸੀ ਕੀਤਾ। ਇਹ ਹੁਕਮਨਾਮਾ ਪ੍ਰਵਾਨ ਹੈ ਕੌਮ ਨੂੰ। ਹਰ ਬਸ਼ਰ ਕਹਿੰਦਾ ਹੈ, ਹਰ ਜੀ ਕਹਿੰਦਾ ਹੈ, ਹਰ ਵਰਕਰ ਕਹਿੰਦਾ ਹੈ, ਇੱਕ ਇੱਕ ਦੁਨੀਆ 'ਚ ਬੈਠਾ ਸਿੱਖ ਕਹਿੰਦਾ ਹੈ, ਜੋ ਕਿਹਾ ਗਿਆ ਦੋ ਦਸੰਬਰ ਨੂੰ ਅਸੀਂ ਉਹੀ ਪ੍ਰਵਾਨ ਕਰਦੇ ਹਾਂ। ਚਿੰਤਾ ਨਾ ਕਰੋ। ਅਠਾਰਾਂ ਮਾਰਚ ਨੂੰ ਉਹ ਪੰਜ ਮੈਂਬਰੀ ਕਮੇਟੀ ਦੋ ਤੇ ਛੱਡ ਕੇ ਗਦਾਰੀ ਕਰ ਗਏ। ਇਸ ਗੱਲ ਦਾ ਵੀ ਦੁੱਖ ਕਰਿਆ ਕਰੋ ਥੋੜ੍ਹਾ ਥੋੜ੍ਹਾ। ਤੇ ਬੜੇ ਮੈਨੂੰ ਮੈਨੂੰ ਕਈ ਵਾਰੀ ਸਿੰਘ ਸਾਹਿਬ ਜੀ ਤੁਸੀਂ ਮਹਿਸੂਸ ਨਾ ਕਰਿਓ, ਜਦੋਂ ਕੋਈ ਕਹਿ ਦਿੰਦਾ ਨਾ ਉਹ ਫਲਾਨਾ ਬੰਦਾ ਬੜਾ ਇਮਾਨਦਾਰ ਹੈ ਜੀ, ਉਹ ਇਮਾਨਦਾਰੀ ਕਾਹਦੀ? ਜਿਹੜਾ ਬੰਦਾ ਆਪਣੀ ਕੁਰਸੀ ਨਾਲ ਹੀ ਬੇਈਮਾਨੀ ਕਰ ਜੇ। ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸੀ, ਹਿੰਮਤ ਸੀ ਨਾ ਕਹਿੰਦਾ ਉਹ ਬਾਦਲ ਸਾਹਿਬ ਗਲਤ ਕਰ ਰਹੇ ਹੋ, ਮੈਂ ਨਹੀਂ ਮੰਨਣਾ। ਜੁਰਤ ਵੀ ਚਾਹੀਦੀ ਹੈ ਇੱਕ ਪ੍ਰਧਾਨ ਚ, ਉਹਦੇ ਕੋਲ ਕੁਰਸੀ ਹੈ, ਉਹਦੇ ਕੋਲ ਕਲਮ ਹੈ, ਉਹ ਆਪਣੀ ਕਲਮ ਨਾਲ ਸਭ ਕੁਝ Akali Dal ਵੀ ਠੀਕ ਕਰ ਸਕਦਾ ਸੀ, ਸ਼੍ਰੀ ਅਕਾਲ ਤਖਤ ਦੀ ਮਰਿਆਦਾ ਵੀ ਬਣਾਈ ਰੱਖ ਸਕਦਾ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨੀਚੇ ਸਭ ਨੂੰ ਝੁਕਾ ਸਕਦਾ ਸੀ, ਪਰ ਉਹ ਆਪ ਹੀ ਡਰਪੋਕ ਬੁਜ਼ਦਿਲ ਛੱਡ ਕੇ ਚਲਾ ਗਿਆ। ਅੱਜ ਕੌਣ ਚਲਾ ਰਿਹਾ ਉੱਥੇ, ਪੁੱਛਿਓ ਜਰਾ ਮੈਨੂੰ। ਅੱਜ ਤੋਂ ਵੀਹ ਸਾਲ ਦਾ ਰਿਟਾਇਰ ਹੋਇਆ ਸਕੱਤਰ, ਜਿਹਦੀ ਕੋਈ ਅਪਾਇੰਟਮੈਂਟ ਨਹੀਂ ਹੈ, ਉਹਨੂੰ ਬਿਠਾਇਆ ਹੋਇਆ ਉੱਥੇ। ਔਰ ਹਰਜਿੰਦਰ ਸਿੰਘ ਧਾਮੀ ਦੀ ਥਾਂ ਤੇ ਸਤਵੀਰ ਸਿੰਘ ਧਾਮੀ, ਜਿਹਨਾਂ ਨੇ ਪੀਆ ਬਣਾਇਆ, ਪੀਏ ਬਣਾਇਆ ਸੀ, ਆਪ ਚਲਾ ਗਿਆ, ਲੇਕਿਨ ਸ਼੍ਰੋਮਣੀ ਕਮੇਟੀ ਉਹ ਚਲਾ ਰਹੀ ਹੈ। ਦੱਸੋ ਕੌਣ ਵਾਰਿਸ ਹੈ, ਕੌਣ ਵਾਰਿਸ ਹੈ? ਜਿਸ ਗੱਡੀ ਦਾ ਡਰਾਈਵਰ ਹੀ ਕੋਈ ਨਾ ਹੋਵੇ, ਉਹਦੇ ਗੱਡੀ ਕਿੱਦਾਂ ਚੱਲੇਗੀ? ਸੀਨੀਅਰ ਮੀਤ ਪ੍ਰਧਾਨ ਕੌਣ ਹੈ? ਹਰਿਆਣੇ ਦਾ ਕੋਆਪਟਡ ਮੈਂਬਰ, ਜਿਹਨੂੰ ਕੋਈ ਮੰਨ ਹੀ ਨਹੀਂ ਸਕਦਾ, ਜਿਹਦੇ ਕਾਰਨ ਸ਼੍ਰੋਮਣੀ ਕਮੇਟੀ ਟੁੱਟੀ, ਹਰਿਆਣਾ ਕਮੇਟੀ ਬਣੀ। ਉਹ ਸੀਨੀਅਰ ਮੀਤ ਪ੍ਰਧਾਨ ਹੈ ਤੇ ਉਹਨੇ ਐਡਾ ਵੱਡਾ ਕਲੰਕ ਲਾਤਾ ਜਿਹੜੇ ਮਤੇ ਪਾਸ ਨਹੀਂ ਸੀ ਹੋ ਸਕਦੇ। giani Harpreet Singh ਜੀ ਨੂੰ ਜਦੋਂ ਧਾਮੀ ਸਾਹਿਬ ਕੱਢ ਕੇ ਗਏ, ਮਨ ਤੇ ਐਸਾ ਬੋਝ ਪਿਆ, ਡਿਪਰੈਸ਼ਨ ਹੋ ਗਿਆ, ਛੱਡ ਕੇ ਚਲਾ ਗਿਆ। ਰਘਵੀਰ ਸਿੰਘ ਜੀ ਨੂੰ, ਜਥੇਦਾਰ ਨੂੰ, ਸੁਲਤਾਨ ਸਿੰਘ ਨੂੰ ਗਲਤ ਢੰਗ ਨਾਲ ਉਹਨਾਂ ਨੇ ਜਿਹੜਾ ਮਤਾ ਕੀਤਾ, ਅੱਜ ਸਾਰੇ ਬੋਲ ਨਹੀਂ ਸਕਦੇ ਤੇ ਬੋਲਣ ਲਈ ਕਿਹੜਾ ਰੱਖਿਆ, ਮੈਂ ਨਹੀਂ ਕਹਿਣਾ, ਮੈਂ ਨਾਂ ਨਹੀਂ ਲੈਂਦੀ ਉਹਦਾ। ਗੁਰਦਾਸਪੁਰ ਦਾ ਬੜਾ ਵੱਡਾ ਲੀਡਰ, ਮੈਨੂੰ ਤਾਂ ਲੱਗਦਾ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਅਕਾਲ ਤਖਤ ਤੇ ਨਾ ਬਿਠਾ ਦੇਣ, ਕਿਤੇ ਉੱਥੇ ਨਾ ਬਿਠਾ ਦੇਣ ਕਿਤੇ, ਕਿਉਂਕਿ ਉੱਥੇ ਇਹਨੇ ਸਾਰਾ ਤਜਰਬਾ ਬੜਾ ਹੋ ਗਿਆ ਨਾ, ਦੋ ਤਿੰਨ ਸਾਲ ਉੱਥੇ ਆ ਕੇ ਬੈਠਦਾ ਰਿਹਾ, ਸੁਖਮਨੀ ਸਾਹਿਬ ਦਾ ਪਾਠ ਕਰਦਾ ਰਿਹਾ। ਉਹਨੂੰ ਦੱਸੋ ਬੁਲਾਰਾ ਬਣਾਇਆ ਹੋਇਆ ਸ਼੍ਰੋਮਣੀ ਕਮੇਟੀ ਦਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਬੜ੍ਹਕਾਂ ਮਾਰ ਰਿਹਾ, ਕੁਛ ਨਹੀਂ ਹੋਇਆ, ਕੋਈ ਮਰਿਆਦਾ ਨਹੀਂ ਢੱਠੀ, ਗਲਤ ਨਹੀਂ ਹੋਇਆ, ਸਭ ਕੁਝ ਠੀਕ ਹੋਇਆ। ਆਹ ਹੈ ਅਕਾਲ ਤਖਤ ਦੇ ਉੱਤੇ ਜਿਹੜਾ ਨੇ ਕੰਮ ਕਰਨਾ, ਉਹ ਇਹੋ ਜਿਹੇ ਲੋਕ। ਕੀ ਬਣੂਗਾ ਕੌਮ ਦਾ? ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਦਾਰ ਕੁਸ਼ੀ ਸਭ ਦੀ ਕਰਦੇ ਹੈ। ਅਬ ਮੈਂ ਹੁਣ ਬੋਲ ਰਹੀ ਹਾਂ ਜੀ, ਮੈਂ ਕਿਸੇ ਨੂੰ ਗਲਤ ਨਹੀਂ ਕੱਢੀ, ਪਰ ਉਹਨਾਂ ਠਾ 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 ਬੋਲਦੇ ਹੋਣੇ। ਤੁਸੀਂ ਵੀ ਉਹ ਸੁਣ ਸੁਣ ਕੇ ਦੇਖੀ ਜਾਂਦੇ ਹੋ, ਦੁਖੀ ਹੋਈ ਜਾਂਦੇ। ਚਲੋ ਮੇਰੇ ਵਰਗੀ ਦਾ ਤਾਂ ਕੰਮ ਠੀਕ ਹੈ, ਨਾ ਮੈਂ ਕਮੈਂਟ ਸੁਣਾ, ਨਾ ਮੈਂ ਕੁਛ ਦੇਖਾਂ, ਨਾ ਮੈਂ ਫੇਸਬੁੱਕ ਦੇਖਾਂ, ਮੈਂ ਤੇ ਕੰਮ ਠੀਕ ਹੀ ਹੈ ਮੇਰਾ। ਬਸ ਮੇਰਾ ਤਾਂ ਕੰਮ ਹੈ ਬੋਲਣਾ ਹੀ, ਸੋਚੀ ਜਾਣਾ, ਕੰਮ ਕਰੀ ਜਾਣਾ, ਮੈਂ ਨਹੀਂ ਪਰਵਾਹ ਪ੍ਰਭੂ ਕਰਦੀ ਕਿਸੇ ਦੀ। ਸਨਮਾਨਯੋਗ ਸਿੰਘ ਸਾਹਿਬ ਜੀ, ਆ ਸਾਰੇ ਪਤਵੰਤੇ ਸੱਜਣ ਬੈਠੇ, ਮੇਰੇ ਸਾਥੀ ਵੀਰ ਭੁੱਲੇ ਰਾਠਾ ਜੀ, ਇਹ ਸਭ ਤੁਸੀਂ ਹੈਰਾਨ ਹੋਵੋਗੇ, ਨੱਬੇ ਪਰਸੈਂਟ Akali Dal ਦੇ ਨੇਤਾ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ, ਸਾਰੇ ਪ੍ਰਚਾਰਕ ਵੀ, ਮੁਲਾਜ਼ਮ ਵੀ, ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਥੱਲੇ ਹੈ ਔਰ ਕੋਈ ਛੱਡਣਾ ਨਹੀਂ ਚਾਹੁੰਦਾ। ਤੁਸੀਂ ਵੀ, ਤੁਸੀਂ ਹੈਗੇ ਹੋ ਅਕਾਲ ਤਖਤ ਦੇ ਨਾਲ? ਸੱਚੀ ਦੱਸਿਓ, ਤੁਸੀਂ ਅਕਾਲ ਤਖਤ ਦੇ ਨਾਲ ਹੋ ਨਾ? ਲੈ ਮੈਂ ਜੈਕਾਰਾ ਛੱਡਣ ਲੱਗੀ ਹੁਣ, ਇੱਕ ਵਾਰੀ ਬਾਹਾਂ ਖੜੀਆਂ ਕਰਕੇ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹੈ। ਤੁਹਾਡੇ ਤੇ ਮੈਨੂੰ ਮਾਣ ਹੈ, ਮੈਨੂੰ ਬੜਾ ਮਾਣ ਤੁਹਾਡੇ ਤੇ। ਸਿੰਘ ਸਾਹਿਬ ਬਾਕੀ ਸਥਾਨਾਂ ਦੇ, ਬਾਕੀ ਡੇਰਿਆਂ ਦੇ ਹੋਣਗੇ, ਲੇਕਿਨ ਇਹ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਦੇ, ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਹੈ। ਇਸ ਇਲਾਕੇ 'ਚ ਬਾਣੀ ਸੁਣਨ ਦੀ ਰੀਝ ਔਰ ਬਾਣੀ ਨੂੰ ਵਿਚਾਰਨ ਦੀ ਬਹੁਤ ਚਾਅ ਤੇ ਪਿਆਰ ਤੇ ਸ਼ਰਧਾ ਹੈ। ਮੈਂ ਇਹਨਾਂ ਤੋਂ ਕੁਰਬਾਨ ਜਾਨੀ ਹਾਂ। ਇੱਕ ਆਵਾਜ਼ ਮਾਰੀਏ ਸਵੇਰ ਤੋਂ, ਮੈਂ ਮੈਨੂੰ ਆਸ ਨਹੀਂ ਸੀ ਅੱਜ ਕਿ ਸਵੇਰ ਤੋਂ ਲੈ ਕੇ ਤੁਸੀਂ ਦੇਖੋ ਤਿੰਨ ਵਜੇ ਤੋਂ ਸੰਗਤ ਆ ਰਹੀ ਤੇ ਘੱਟੋ ਘੱਟ ਅੱਠ ਦਸ ਹਜ਼ਾਰ ਦੀ ਗਿਣਤੀ ਨਾਲ ਇੱਥੇ ਹਾਜ਼ਰੀ ਭਰੀ ਹੋਈ ਆ। ਸਵੇਰ ਤੋਂ ਸਾਰਾ ਦਿਨ ਭਰਿਆ ਰਿਹਾ ਇਹ ਹਾਲ। ਸੋ ਮੈਂ ਤੁਹਾਡੀ ਧੰਨਵਾਦੀ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਆਣੀ ਹੈ ਤੇ ਜੇ ਤੁਸੀਂ ਕਿਤੇ ਆਪਣੀ ਜ਼ਿੰਮੇਵਾਰੀ ਆਪੇ ਸਮਝ ਲਓ ਨਾ, ਤੇ ਮੈਂ ਗਿਆਨੀ ਜੀ ਦੇ ਨਾਲ ਲਾ ਕੇ ਸਾਰੇ ਪੰਜਾਬ 'ਚ ਘੁੰਮ ਲਾਂ। ਕਿਉਂ ਗਿਆਨੀ ਜੀ? ਮੈਂ ਕਿਹਾ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਲਓਗੇ ਨਾ, ਕਿਉਂਕਿ ਮੈਨੂੰ ਤੁਹਾਡੇ ਤੇ ਮਾਣ ਬੜਾ, ਅੱਗੇ ਤਿੰਨ ਚੋਣਾਂ 'ਚ ਵੀ ਪਰਵਾਹ ਨਹੀਂ ਕਰਦੇ, ਸਾਰਾ ਕੁਝ ਆਪੇ ਕਰਦੇ। ਸੋ ਮੈਂ ਫਿਰ ਕਿਉਂਕਿ ਸਾਡੀ ਡਿਊਟੀ ਲੱਗ ਗਈ ਹੈ ਵੱਡੀ, ਗਿਆਨੀ ਜੀ ਨੇ ਵੀ, ਸਿੰਘ ਸਾਹਿਬ ਨੇ ਵੀ ਸਾਰੇ ਪੰਜਾਬ 'ਚ ਘੁੰਮਣਾ ਹੈ, ਤੁਹਾਡੀ ਸੇਵਾਦਾਰ ਨੇ ਵੀ ਮਾੜਾ ਜਿਹਾ ਕਹਿੰਦੇ ਨਾ ਕੋਈ ਅੱਗ ਲੱਗੀ ਸੀ ਜੰਗਲ 'ਚ ਤੇ ਕੋਈ ਚਿੜੀ ਸੀ, ਪਾਣੀ ਭਰ ਭਰ ਕੇ ਚੁੰਝ ਸੁੱਟੀ ਜਾਵੇ, ਉਹ ਕਿਸੇ ਨੇ ਕਿਹਾ ਤੇਰਾ ਦਿਮਾਗ ਖਰਾਬ ਹੈ, ਇਹ ਚੁੰਝ ਨਾਲ ਤੇਰੀ ਨਾਲ ਪਾਣੀ ਦੇ ਨਾਲ ਅੱਗ ਬੁਝੂ? ਕਹਿੰਦੀ ਛੱਡੋ ਪਰੇ, ਨਾ ਬੁਝੇ ਅੱਗ, ਮੈਨੂੰ ਪਤਾ ਹੈ ਇਤਿਹਾਸ ਤਾਂ ਬਣੇਗਾ ਨਾ ਵੀ ਮੈਂ ਅੱਗ ਬੁਝਾਉਣ ਵਾਲਿਆਂ 'ਚ ਗਈ ਸੀ, ਮੈਂ ਅੱਗ ਲਾਉਣ ਵਾਲਿਆਂ 'ਚ ਨਹੀਂ ਸੀ। ਸੋ ਮੇਰੀ ਬੇਨਤੀ ਹੈ ਮੈਂ ਵੀ ਥੋੜਾ ਬਹੁਤਾ ਹਿੱਸਾ ਪੰਜਾਬ 'ਚ ਪਾ ਸਕਾਂ। ਮੈਨੂੰ ਤੁਹਾਡੇ ਤੇ ਬਹੁਤ ਮਾਣ ਸਤਿਕਾਰ ਹੈ। ਆਨੰਦ ਸਾਹਿਬ ਦਾ ਪਾਠ ਕਰੋ ਤੇ ਆਪਾਂ ਸਾਰੇ ਜੀ ਆਇਆਂ ਨੂੰ ਜੀ, ਜਿੰਨੇ ਤੁਸੀਂ ਆਏ, ਮੈਂ ਨਾਂ ਨਹੀਂ ਲਿਆ, ਵਿਰਕ ਸਾਹਿਬ ਬੈਠੇ ਹੈ ਸਾਡੇ ਸਾਰੇ, ਜੰਡਿਆਲੇ ਤੋਂ ਆਏ ਨੇ, ਸੁੱਖ ਨਾਲ ਕੀ ਬਟੋਆ ਹਲਕੇ ਤੋਂ ਪਹੁੰਚੇ ਹੈ, ਬਾਕੀ ਸਾਰੇ ਗੁਰਦਾਸਪੁਰ ਤੋਂ ਵੀ ਆਏ ਹੈ, ਸਾਡੇ ਬੈਠੇ ਨੇ ਭਰਾ ਸਾਡਾ ਕੁਰਾਲੀਆ ਸਾਹਿਬ ਵੀ ਮਜੀਠੇ ਹਲਕੇ ਦੇ ਵੀ ਬੈਠੇ ਆ ਕੇ, ਮਜੀਠੇ ਹਲਕੇ ਤੋਂ ਵੀ ਆ ਗਏ। ਐ ਨਾ ਸੋਚਿਓ, ਬਾਬੇ ਦੀ ਕਿਰਪਾ ਸਾਰੇ ਯਾਦ ਕਰਦੇ ਆ। ਗੁਰਦਾਸਪੁਰ ਵਾਲੇ ਦੂਜੇ ਵੀ ਵਿੱਚੋਂ ਵਿੱਚ ਵਰਕਰ ਆਏ, ਅੱਜ ਸਾਡੇ ਕਪੂਰਥਲੇ ਤੋਂ ਆਏ ਹੈ, ਸੁਲਤਾਨਪੁਰ ਲੋਧੀ ਤੋਂ ਆਏ ਹੈ, ਫਗਵਾੜੇ ਤੋਂ ਆਏ ਹੈ। ਤੁਹਾਡਾ ਬਹੁਤ ਧੰਨਵਾਦ ਜੀ।